ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਲਓ ਬਾਈ, ਕੱਲ੍ਹ ਸਭਾ ਤੇ ਆ ਗਏ ਤੇ ਬਾਕੀ ਮੀਂਹ ਲੱਗਿਆ ਹੋਇਆ ਬਾਈ ਪੈਣ। ਮੀਂਹ ਲੱਗਿਆ ਪਿਆ ਬਾਈ। ਤੇ ਬਾਕੀ ਉਹ ਲੱਦਿਆ ਤਾ ਬਾਈ ਬੂਟੇ ਵਾਲਾ ਗੰਨਾ। ਤੇ ਅੱਜ ਆਉਣਾ ਤਾ ਬਾਈ ਬੰਦਿਆਂ ਨੇ ਸ਼ਾਮ ਨੂੰ, ਅੱਜ ਮੀਂਹ ਪੈ ਗਿਆ, ਉਹਦੀ ਵੀ ਚਾਲ ਖਰਾਬ ਹੋਈ। ਹੁਣ ਕੱਲ੍ਹ ਨੂੰ ਆਉਂਗੇ, ਕੱਲ੍ਹ ਨੂੰ ਜਾਂ ਫਿਰ ਪਰਸੋਂ ਨੂੰ ਆਉਂਗੇ। ਮੀਂਹ ਕਰਕੇ ਉਹਨਾਂ ਦੀ ਵੀ ਚਾਲ ਖਰਾਬ ਹੋ ਗਈ, ਜਿਨ੍ਹਾਂ ਨੇ ਅੱਜ ਘਟਣਾ ਤਾ, ਉਹ ਹੁਣ ਉਹਨਾਂ ਨੇ ਕੱਲ੍ਹ ਨੂੰ ਘਟਣਾ। ਬਾਕੀ ਹਜੇ ਵੀ ਪੈ ਰਿਹਾ ਬਾਈ, 9-10 ਦੇ ਕਰੀਬ ਟਾਈਮ ਹੋ ਗਿਆ। ਤੇ ਆਹ ਬਾਈ ਆਪਾਂ ਨੇ ਬੂਟਿਆਂ ਵਾਲਾ ਪਾ ਲਿਆ ਵਿੱਚ, ਤੁਹਾਨੂੰ ਦੱਸਿਆ ਤਾ ਉੱਦਣ, ਆਹ ਬੂਟਿਆਂ ਵਾਲਾ ਪਾ ਲਿਆ ਆਪਾਂ ਨੇ, ਹੁਣ ਦੂਆ ਪਾਉਣਾ ਏ। ਇਹ ਘੱਟੋ ਘੱਟ ਬਾਈ 50 ਕੁਇੰਟਲ ਆ, 50 ਕੁਇੰਟਲ ਦੇ ਕਰੀਬ ਹੋਊਗਾ। ਇਹ 201 ਭਰੀ ਆ, 201। ਪਰ ਗੰਨੇ ਦਾ ਜਿਹੜਾ ਉਹ ਆ ਸਾਈਜ਼, ਉਹ ਛੋਟਾ ਏ ਦੂਏ ਗੰਨੇ ਦੇ ਮੁਕਾਬਲੇ, ਬੂਟਿਆਂ ਵਾਲਾ ਦੂਏ ਸਾਲ 'ਚ। ਬਾਕੀ ਦੇਖਦੇ ਆ, ਮੀਂਹ ਫੇਰ ਲੱਗ ਗਿਆ। ਲਓ ਜੀ, ਮਿਲੋ ਮਾਸੜ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਬਾਈ।
ਸਤਿ ਸ੍ਰੀ ਅਕਾਲ ਜੀ।
ਮਾਸੜ ਬੈਠ ਰਹੇ ਆ।
ਬੈਠਣਾ
ਬੈਠ ਨਹੀਂ ਯਾਰ ਰਹੇ ਹੈਗੇ, ਜਿਹੜਾ ਮੌਸਮ ਅੱਜ ਦੱਸਿਆ ਵਾ ਕੱਲ੍ਹ ਨੂੰ ਤਾਂ ਹੋ ਗਿਆ ਜੇ ਖਰਾਬ। ਅੱਜ ਮੀਂਹ ਸਵੇਰੋਂ ਹੀ ਲੱਗ ਗਿਆ ਪੈਣ। ਮੈਂ ਕਹਿੰਦਾ 4:30 ਵਜੇ ਕਿੰਨੀਆਂ ਲੱਗ ਗਈਆਂ ਗਿਰਨ।
ਹਾਂ, 4:30 ਦੇ ਬਾਅਦ, ਹਾਂ, 4:30।
4:30 ਦੇ ਬੰਦੇ, ਮੈਂ ਤੁਹਾਨੂੰ ਦੱਸਦਾ ਵੀ ਮੈਂ 4 ਵਜੇ ਉੱਠ ਕੇ ਕੱਖ ਪਾਇਆ। ਉਹਦੇ ਬਾਅਦ 4:15 ਮੈਂ ਚੋਣ ਚਲੇ ਗਿਆ। ਮੈਂ ਜੇ ਚੋਣ ਕੇ ਆਵਾ, ਉੱਤੇ ਜਦੇ ਹੁਕਮ ਹੋ ਗਿਆ, ਕਹਿੰਦੇ ਵੀ ਤੂੰ ਅੱਗ ਬਾਲ ਲੈ ਚੁੱਲ੍ਹੇ 'ਚ। ਮੈਂ ਇਹ ਗੱਲ, ਉਹ ਦੁੱਧ ਇਕੱਠਾ ਕਰੀ ਬੈਠੇ, ਕਹਿੰਦੇ ਖੋਆ ਕੱਢਣਾ।
ਵਾਹ ਜੀ ਵਾਹ।
ਹਾਂ, ਮੇਰਾ।
ਅੱਜ ਉਹਨਾਂ ਭਾਣਜੀ ਨੇ ਆਉਣਾ ਬਾਹਰ ਤੇ, ਜਿਹਦਾ ਵਿਆਹ ਹੈ।
ਅੱਛਾ।
ਪਹਿਲਾਂ ਤਾਂ ਹੋਰ ਉੱਥੇ ਦਿੱਲੀ ਦਾ ਸੁਨੇਹਾ ਕਹਿੰਦਾ ਵੀ ਦਿੱਲੀ ਤੋਂ ਲੈ ਕੇ ਆਉਣੇ ਆ, ਮੈਂ ਕਿਹਾ ਵੀ ਦਿੱਲੀ ਦਾ ਔਖਾ। ਇੱਕ ਤਾਂ ਹੁਣ ਕੱਲ੍ਹ ਫ਼ਤਹਿਗੜ੍ਹ ਸਾਹਿਬ ਗਏ, ਉੱਥੇ ਥੱਕੇ ਵੇ ਤੇ।
ਬਿਲਕੁਲ।
ਸਮਝਿਆ? ਫਿਰ ਦਿੱਲੀ ਦਾ ਸਫ਼ਰ ਤਾਂ ਉਹੀ ਨਾਸ ਮਾਰ ਦਿੰਦਾ। ਚੱਲ ਇੰਨਾ ਸਫ਼ਰ ਵੀ ਬੱਸ ਨੂੰ ਆਉਂਦੀ ਆ। ਅੱਜ ਉਹਨਾਂ ਨੇ 12-1 ਵਜੇ ਦਾ ਘਰ ਦੇ ਕਹਿੰਦੇ ਖੋਆ ਕੱਢਣਾ। ਜਦ ਮੈਂ 4:30 ਧਰਿਆ ਤਾ।
ਅੱਛਾ।
ਜਦ ਮੈਂ ਕਿਹਾ ਆਏ ਲਾ ਦਿਖਣਾ ਉੱਪਰ ਪਲਾਸਟਿਕ ਦੀ ਨਾ ਪਾਈ, ਫਾਈਬਰ ਜੀ,
ਹਾਂ,
ਵੀ ਟਕ ਟਕ ਹਾਂ।
ਕਿਣੀਆਂ ਗਿਰਦੀਆਂ ਹੁੰਦੀਆਂ। ਵੀ ਇਹ ਮਹਾਂ ਤਾਂ ਟੈਂਕੀ ਭਰ ਗਈ।
ਹਾਂ।
ਮੈਂ ਉੱਠ ਕੇ ਜੇ ਦੇਖਿਆ ਉਧਰ ਬਾਹਰ ਕਿਣੀਆਂ ਗਿਰੇ।
ਹਾਂ।
ਦੇਖਣ ਮੈਂ ਮੋਟਰ ਲੱਗਿਆ ਤਾਂ ਮੈਂ ਮੋਟਰ ਤੇ ਚੱਲਦੀ ਛੱਡ ਕੇ।
ਹਾਂ।
ਜਦ ਮੈਂ ਮੀਂਹ ਲੱਗ ਗਿਆ ਪੈਣ, ਬੱਦਲ ਨਹੀਂ ਕੋਈ ਕੁਛ ਨਹੀਂ ਦਿਖਿਆ ਹੈਗਾ। ਆ ਹੁਣ ਸਵੇਰ ਦੇ ਰੰਗ ਲਾਇਆ ਪਿਆ, ਹਲੇ ਰੇਹ ਪਾਉਣਾ।
ਸਾਨੂੰ ਨਹੀਂ ਪਤਾ, ਸਾਨੂੰ ਤਾਂ 7 ਵਜੇ ਪਤਾ ਵੀ ਦਿਨ ਚੜ੍ਹਿਆ ਏ, ਬਾਹਰ ਮੀਂਹ ਆ।
ਜਿਹੜੀ ਆਪਣੀ ਡਿਊਟੀ ਨਾ ਸਵੇਰੇ ਕੱਖਾਂ ਦੀ, ਮੈਂ ਚਾਹੇ ਕਿਤੇ ਅਖੰਡ ਪਾਠ ਸਾਹਿਬ ਤੇ ਜਾਵਾਂ, ਕਹਿੰਦੇ ਥੱਕਿਆ ਵਾ, ਮੈਂ ਅਲਾਰਮ ਲਾ ਕੇ ਪੈਣਾ ਪਹਿਲਾਂ ਤਾਂ।
ਹਾਂ।
ਅਵਲ ਅਲਾਰਮ ਵੱਜਣੇ ਪਰ ਨੀਂਦ ਰਾਤ ਬਹੁਤ ਕੰਮ ਦੀ ਆਈ ਹੈ। 6:30, 6:45 ਮੈਂ ਪੈ ਗਿਆ, ਕੰਬਲ ਲਾ ਕੇ ਤੇ ਰਜਾਈ ਦੇ ਥੱਲੇ ਲਿਪਟ ਕੇ ਪੈ ਗਿਆ।
ਹਾਂ।
3:30, 3:45 ਅੱਖ ਖੁੱਲ੍ਹੀ।
ਬਸ ਤੁਸੀਂ ਉਹੀ ਫਰਕ ਪੈ ਗਿਆ, ਅਸੀਂ 8-9 ਵਜੇ ਆਏ ਹਾਂ।
ਹਾਂ, ਤੁਸੀਂ ਆਏ ਲੇਟ ਹੈ ਨਾ। ਇਹਨੂੰ ਵੀ ਮੈਂ ਉਰੇ ਤੇ ਲੈ ਕੇ ਆਇਆ ਬਿੰਦਰ ਨੂੰ।
ਹਾਂ।
ਪੁੱਛ ਲੈ ਵੀ ਇਹਨੂੰ, ਕਿਹਾ ਵਾ 3 ਸਾਲ ਬਾਰੇ ਆਪਾਂ ਨੂੰ ਤੁਰ ਪੈਣਾ ਉਰੇ ਤੇ। ਉਹੀ 4 ਕੁ ਵਜੇ ਤੁਰੇ ਆਪਾਂ ਨਾ।
ਉਰੇ ਤੇ, ਹਾਂ।
3:45 ਤੁਰ ਪਏ ਹੋਣੇ।
ਹਾਂ।
ਟਾਈਮ ਨਾਲ ਪਹੁੰਚ ਗਏ। ਪਿਛਲੀ ਵਾਰ ਸਾਨੂੰ ਹਨੇਰਾ ਹੋ ਗਿਆ ਬਾਈ, ਜਾਮ ਲੱਗਾ ਉੱਥੇ ਜ਼ਿਆਦਾ। ਅਸੀਂ ਜਿਹੜੀ ਨਾਲੇ ਦੀ ਆਹ ਬਣੀ ਹੁੰਦੀ ਨਾ ਲਾਈਨ ਜੀ, ਤੇ ਮੋਟਰਸਾਈਕਲ ਲੈ ਕੇ ਲਿਖਾ ਕੇ ਬਹੁਤ ਔਖਾ ਗਏ, ਪਰ ਐਤਕੀਂ ਬਹੁਤ ਵਧੀਆ ਗਏ ਅਸੀਂ। ਮਹਾਂ ਬਿੰਦਰ ਆਪਾਂ ਨੇ 1 ਵਜੇ ਉੱਥੇ ਤੁਰ ਪੈਣਾ।
1 ਵਜੇ ਅਸੀਂ ਤੁਰਨਾ ਦਾ। ਬਾਕੀ ਵੀਡੀਓ 'ਚ ਬਾਈ ਅਸੀਂ ਆਪਣੇ ਸਬਸਕ੍ਰਾਈਬਰਾਂ ਦਾ ਧੰਨਵਾਦ ਕਰਦੇ ਹਾਂ, ਜਿਹੜੇ ਬਾਈ ਸਾਨੂੰ ਮਿਲੇ ਆ ਕੇ ਉੱਥੇ ਬਹੁਤ ਪਿਆਰ ਕਰਿਆ ਉਹਨਾਂ ਨੇ ਸਾਨੂੰ ਬਾਈ।
ਹੂੰ।
ਵੀ ਮਾਲਕ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ।
ਹੂੰ।
ਵੀ ਇੱਕ ਬਾਈ ਜਰਗ ਦੇ ਦਾ, ਉਹ ਕਹਿੰਦਾ ਮਾਸੜ ਮੈਂ ਤੈਨੂੰ ਟਿੱਕੀਆਂ ਖਿਲਾਉਣੇ ਅੱਜ। ਮਰਜੀ ਹੋਵੇ।
ਆਓ ਤੁਸੀਂ ਗੈਪ ਜੀ ਹੋ ਗਏ ਵਿੱਚ ਨੂੰ।
ਹਾਂ, ਗਏ ਹੋ ਗਿਆ, ਅਸੀਂ ਰੋਕਿਆ ਹੀ ਬਾਈ ਨੂੰ ਵੀ ਹੁਣ ਲੰਗਰ ਸਾਡੇ ਚੱਲਦਾ ਉਰੇ, ਵੀ
ਹਾਂ, ਉਹਨੇ ਲੰਗਰ ਲਾਇਆ ਵਾ ਟਿੱਕਿਆਂ ਦਾ।
ਹਾਂ।
ਅਸੀਂ ਕਿ ਜਾਣਾ, ਸਾਨੂੰ ਇੱਧਰ 1 ਵਜੇ ਤੇ ਜਾਣਾ ਆਉਣੇ ਦੇ ਵੀ ਚੱਲ ਘੰਟਾ ਖੰਡ ਭੀੜ 'ਚ ਲੱਗ ਜਾਂਦਾ, ਘੰਟਾ ਡੇਢ ਘੰਟਾ ਸਾਨੂੰ ਆਉਣ ਲੱਗ ਜਾਂਦਾ, ਉਹੀ 3 3:30 ਹੋ ਜਾਣੇ।
ਹਾਂ। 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 ਹਾਂ।
ਕਹਿੰਦਾ ਨਹੀਂ ਕੁਛ ਵੀ ਹੈ, ਕਹਿੰਦਾ ਜੋਤੀ ਸਰੂਪ ਦੇ ਨੇੜੇ ਹੀ ਹੈ, ਕਹਿ ਕੇ ਤਾਂ ਨੇੜੇ ਲੈ ਹੈ, ਥੋੜਾ ਦੂਰੇ ਦਾ ਭੀੜ ਵੀ ਤੈਨੂੰ ਪਤਾ ਵੀ ਦੂਰੇ ਲੱਗਦਾ, ਫਿਰ ਲਾਈਟਾਂ ਹੀ ਨਹੀਂ ਆਉਣ ਦਾ ਵੀ ਉਹ ਲਾਈਟਾਂ ਹੀ ਦਿਖੀ ਜਾਵੇ, ਆਵੇ ਹੈ ਨਾ ਲਾਈਟਾਂ ਵੀ।
ਹੂੰ। ਹਾਂ। ਹਾਂ। ਹਾਂ।
ਚੱਲ ਉਹਦਾ ਹੀ ਮਾਣ ਆਦਰ ਕਰਿਆ ਬਾਈ ਦਾ, ਬਹੁਤ ਧੰਨਵਾਦ ਬਾਈ।
ਨਾ ਚਾਹੀਦਾ। ਹੂੰ।
ਸਾਰੇ ਸਬਸਕ੍ਰਾਈਬਰਾਂ ਦਾ ਬਾਈ ਬਹੁਤ ਪਿਆਰ ਦਿੱਤਾ ਸਾਰਿਆਂ ਨੇ ਵੀ ਚਲੋ ਬਹੁਤ ਵਧੀਆ, ਇਹ ਵੀ ਕੋਈ ਉਹ ਕਰ ਸਕਦਾ ਬਾਈ, ਅਸੀਂ ਨਹੀਂ ਕਿਸੇ ਜਾ ਕੇ ਮਿਲ ਕੇ ਆਉਣਾ, ਅਗਲਾ ਮਿਲਣ ਵਾਸਤੇ ਆਇਆ ਸਾਨੂੰ, ਵੀਡੀਓ ਦੇਖਦੇ ਸਾਨੂੰ।
ਬਹੁਤ ਆਏ ਉੱਥੇ ਤਾਂ। ਹਾਂਜੀ ਹਾਂਜੀ। ਹੂੰ।
ਵੀ ਉੱਥੇ ਤੇ ਅਸੀਂ ਫਿਰ ਸਾਨੂੰ ਟਾਈਮ ਥੋੜ੍ਹਾ ਵੱਧ ਹੋ ਗਿਆ, 1:15 ਤੁਰੇ, ਮੈਂ ਕਹਿੰਦਾ 1:20 ਪਰ ਹਨਾ, 1:20 ਪਰ ਤੁਰੇ, ਫਿਰ ਵੀ ਸਾਨੂੰ 2-2.5 ਘੰਟੇ ਲੱਗ ਗਿਆ ਉਹਦੇ।
ਹਾਂ, ਬਸ ਕੋਈ ਬਸ।
ਭੀੜ ਤੀ ਫਿਰ ਲੋਕ ਜਾਂਦੇ ਤੇ ਅੱਜ ਲਾਸਟ।
ਜਾਂਦੇ ਤੇ ਮੈਂ ਉਹੀ ਦੇਖਿਆ ਜਦ 4 ਵਜੇ 4:30 ਨਹੀਂ ਉਧਰ ਹੀ ਆ, ਮਹਾ ਵੀ ਹੋ ਗਏ, ਮਹਾ ਇੱਕ ਦਿਨ ਹੋਰ ਖੜ ਜਾਂਦਾ ਹੋਣਾ ਦਾ।
ਹਾਂ।
ਹੂੰ।
ਹੁਣ ਇੰਨਾ ਦਿਨ ਖੜਿਆ, ਕੱਲ੍ਹ ਦਿਨ ਬਹੁਤ ਵਧੀਆ ਲੱਗਿਆ
ਚਲ ਕੱਲ, ਹਾਂ ਕੱਲ ਮੈਂ ਇੱਥੇ ਧੁੰਦ ਨਹੀਂ, ਧੁੰਦ ਆ ਗਈ।
ਉੱਥੇ। ਦੇਖ ਪਹਿਲਾਂ ਦਿਨ ਦਿਨ ਨਾ ਚੜ੍ਹਨਾ ਹੋਵੇ, ਸੀਪਾ ਮੈਨੂੰ ਕਹੇ, ਕਹਿੰਦਾ ਮਾਸਾ ਰਾਤ ਕਿੱਡੀ ਬੜੀ ਹੋ ਗਈ।
ਹਾਂ। ਹਾਂ।
ਉਹ ਮਹਾ ਆਪਾਂ ਦਾ ਦੇਖ ਕਿੰਨੇ ਬੰਦੇ ਬੈਠੇ, ਰਾਤ ਵੱਡੀ ਹੋ ਗਈ, 50 ਪਿੰਡ ਦੇ ਆਏ ਆਪਾਂ, ਜਿਨ੍ਹਾਂ ਨੇ ਉਧਰ ਰਾਤ ਕੱਟੀ ਹੈ ਠੰਡੇ ਬੁਰਜ ਦੇ ਵਿੱਚ ਬੈਠ ਕੇ, ਉਹਨਾਂ ਨੂੰ ਪੁੱਛ ਵੀ ਰਾਤ ਕਿੱਡੀ ਹੋ ਗਈ ਹੋਣੀ।
ਹਾਂ।
ਉਹ ਟਾਈਮ ਦੇਖ ਤੂੰ ਰਾਤ ਕਿੱਥੇ ਗਈ ਵੀ ਹੋਣੀ ਹੈ ਨਾ।
ਬਿਲਕੁਲ ਜੀ। ਹੂੰ।
ਵੀ ਆਪਾਂ ਤਾਂ ਬੰਦੇ ਬਹੁਤ, ਪਰ ਪਿੰਡ ਦੇ 50 ਬੈਠੇ ਹੋਰੇ, ਹੋਰ ਸੰਗਤ ਕਿੰਨੀ ਫਿਰਦੀ ਹੈ ਵੀ ਉਹ ਟਾਈਮ।
ਆਪਣੇ ਕੋਲ ਤਾਂ ਨਾਲੇ ਸਾਧਨ ਆ ਠੰਡ ਠੁੰਡ ਵਾਲੇ, ਉਹਨਾਂ ਕੋਲ ਕਿਆ ਤਾ।
ਹਾਂ, ਇਹ ਇਹਨਾਂ ਦਿਨਾਂ ਵਿੱਚ ਇੱਕ ਨਹੀਂ ਲੱਗਦਾ, ਰਾਤ ਐਟੋਮੈਟਿਕ ਬੜੀ ਦਿਖਦੀ ਹੈ।
ਹੂੰ।
ਫਿਰ ਤੇਰੇ ਸਾਹਮਣੇ ਠੰਡ ਕਿਹੜੇ ਹਿਸਾਬ ਦੀ, ਸਵੇਰੇ ਜਦ ਸੂਰਜ ਚੜ੍ਹਿਆ ਧੁੱਪਾਂ 'ਚ ਨਿਕਲੀ ਇੱਕ ਵਾਰ, ਉਹਦੇ ਬਾਅਦ ਜੋਤੀ ਸਰੂਪ ਦੇ ਲਾਗਵਾਂ ਥੋੜੀ ਧੁੰਦ ਦਿਖੀ ਆ, ਮਿੰਟਾਂ ਵਿੱਚ ਧੁੰਦ ਆ ਗਈ।
ਹੂੰ। ਆ ਮਿੰਟਾਂ 'ਚ ਕੋਲ ਪਹੁੰਚ ਗਈ ਸਾਡੇ।
ਪਹਿਲਾਂ ਧੁੱਪ ਆ ਕੇ ਫਿਰ ਧੁੰਦ ਆਈ ਹੈ।
ਹੂੰ।
ਬਸ ਜਣੀ ਅੱਧਾ ਪੌਣਾ ਘੰਟਾ ਰਹੀ ਹੈ, ਸੋਹਣਾ ਵਧੀਆ ਮੌਸਮ ਸਾਫ਼ ਰਿਹਾ, ਦਿਨ ਚ ਕੋਟ ਖਲਾਤੇ।
ਹਾਂ, 1 ਵਜੇ ਉੱਠੇ ਆਪਾਂ।
ਹਾਂ
ਅਸੀਂ ਰੋਟੀ ਖਾਣ ਗਏ ਸੀਗਾ ਕਿਤੇ, 2 1-2 ਵੱਜ ਗਿਆ ਹੋਣਾ ਏ, ਜਾਂ ਟਾਈਮ ਦੇਖਿਆ 8:30।
ਹਾਂ
ਉਹੀ ਗੱਲ ਆ ਨਾ ਵੀ ਸਰੀਰ ਨੇ ਤਾਂ ਆਵਾਜ਼ ਮਾਰੀ ਵੀ ਇੰਨਾ ਟਾਈਮ ਹੋ ਗਿਆ ਤੈਨੂੰ ਉੱਠੇ ਨੂੰ,
ਹਾਂ,
ਹੂੰ ਹੂੰ।
ਪਰ ਉੱਠੇ ਵੀ ਸਾਜਰੇ ਤੇ।
ਵੀ ਜਣੀ ਉਹੀ ਤਾਂ ਮੈਂ ਉਹੀ ਕਹਿੰਦਾ ਵੀ ਅੱਜ ਦਾ ਦਿਨ ਵੀ ਇੱਕਣ ਨਿਕਲੇ ਵੀ ਚੱਲ ਲੱਗਦਾ ਐਂ ਤਾਂ ਹੁਣ ਚਿਕੜੀ ਜੀ ਤਾਂ ਗਈ ਹੋ,
ਹਾਂ।
ਨਹੀਂ ਹੋ ਗਿਆ, ਹੁਣ ਬੱਦਲ ਗਾੜਾ ਜਿਹਾ ਫਿਰ ਹੋ ਗਿਆ।
ਬੱਦਲ ਫੇਰ ਗਾੜਾ ਹੋ ਗਿਆ ਵੀ ਕੱਢ ਦੇਵੇ ਵਧੀਆ।
ਹੂੰ ਹੂੰ।
ਪਰ ਦੱਸਿਆ ਵਾ ਬਹੁਤ ਆ ਬਾਈ, ਅੱਜ ਅੱਧੀ ਰਾਤ ਤੇ 80% ਵੀ ਦੱਸਿਆ ਵਾ, ਦੇਖਦੇ ਆ ਕੱਲ੍ਹ ਨੂੰ ਇੰਨਾ ਹੀ ਦੱਸਿਆ ਵਾ।
ਹੂੰ।
ਮੈਂ ਵੀ ਉਹੀ ਦੇਖਦਾ, ਹਲੇ ਖੇਤਾਂ ਕੀ ਨਹੀਂ ਗੇੜਾ ਵੱਜਿਆ ਨਹੀਂ, ਸਵੇਰ ਦਾ ਘਰਾਂ ਹੀ ਹੋ ਜਾਵੇ।
ਅੱਛਾ।
ਹੁਣ ਦੇਖ ਕੇ ਆਉਂਦਾ ਵੀ ਜੇ ਪੈਰ ਜਿਆਦਾ ਖੜਦਾ, ਹਲੇ ਮੀਂਹ ਤਾਂ ਨਹੀਂ ਜ਼ਿਆਦਾ ਪਿਆ।
ਨਹੀਂ ਨਹੀਂ, ਹਜੇ ਨਹੀਂ ਕੁਝ ਵੀ ਹੋਇਆ।
ਹਾਂ, ਖੇਤ ਤਾਂ ਪਾਣੀ ਮੰਗਦੇ ਤੇ ਆਪਣੇ, ਮੀਂਹ ਤਾਂ ਵਧੀਆ ਚੱਲ ਪੈ ਜਾਊਗਾ, ਠੀਕ ਆ।
ਇਹਦਾ ਊ ਚ ਜ਼ਿਆਦਾ ਮਾਸੜ ਜੀ ਨੇ ਪਾਣੀ ਪੂਣੀ ਲਾਇਆ ਹੋਇਆ।
ਹਾਂ, ਮੈਂ ਰੇਹ ਪਾਉਣਾ, ਰੇਹ ਨਹੀਂ ਪਿਆ ਹੈਗਾ, 2 ਦਿਨ ਹੋ ਗਏ।
ਰੇਹ ਦਾ ਪੈ ਜਾਣਾ। ਕਿੰਨੇ ਰੇ ਪਾਤੇ?
ਮਹਾ ਰੇਹ ਇੱਕ ਵਾਰ ਗੇਰ ਦੇਵਾਂ।
ਕਿੰਨੇ ਰੇ ਪਾਤੇ?
ਰੇਹ ਮੈਂ 2 ਲਾਤੇ ਛਿੱਟੇ, ਐਤਕੀ ਪਹਿਲੀ ਵਾਰ ਪਾਉਣਾ ਤੀਆ ਥੈਲਾ, ਨਹੀਂ 2.5 ਤੱਕ ਤਾਂ ਪਹੁੰਚੇ ਵੀ ਅੱਗੇ ਵੀ।
ਤੀਆ ਤੇ ਆ। ਅੱਛਾ। ਅਸੀਂ ਤਾਂ ਦੋ ਪਾਏ ਹਜੇ।
ਹਾਂ, ਜਾਣੀ ਐਤਕੀ ਹਲੇ ਨਾਲੀ ਨਹੀਂ ਚੜੀ ਹੈਗੀ,
ਹੂੰ।
ਹੂੰ।
ਅੱਗੇ ਨਾਲੀ ਚੜੀ ਹੋਈ ਵਿੱਚ ਵੀ ਥੈਲਾ ਪੈ ਜਾਂਦਾ ਤਾ ਤੇ।
ਹੂੰ।
ਹੁਣ ਮਹਾ ਟਾਈਮ ਆ, ਪਾ ਦਿੰਦੇ ਥੋੜਾ ਜਿਹਾ, ਧੁੰਦ ਨਾਲ ਰੋਕੀ ਵੀ ਦੀ ਠੰਡ ਜੀ ਨੇ ਪਹਿਲਾਂ
ਹਾਂ। ਹਾਂ।
ਕੋਰਾ ਵਧੀਆ ਪਿਆ ਤਾ।
ਪਹਿਲਾਂ ਕੋਰਾ ਬਹੁਤ ਵਧੀਆ ਪਿਆ ਮਿਲ।
ਮਿਲ ਮਿਲ ਚੱਲ ਪਿਆ ਭਾਈ ਨਾਲੇ।
ਹਾਂ, ਜੱਗੇ ਦਾ ਮੈਂ ਦੇਖਿਆ ਸਵੇਰੇ ਫਿਰ ਨਾਲੇ ਉੱਧਰ ਖੋਆ ਕੱਢੀ ਗਿਆ, ਨਾਲੇ ਫਿਰ ਸਟੇਟ ਦੇਖੀ ਗਿਆ।
ਹਾਂ।
ਜੱਗੇ ਨੇ ਦੱਸਿਆ ਹੋਇਆ, ਕਹਿੰਦਾ ਹਜਗਾੜ ਟੁੱਟ ਗਿਆ ਦਾ।
ਹਾਂ, ਚੜਖੜੀ ਜੀ ਉਹਦੀ ਕਿਆ ਕਹਿੰਦੇ ਉਹਨੂੰ?
ਚਰਖੜੀ ਉਹੀ ਹੈ ਯਾਰ, ਗਰਾਰੀ ਹੁੰਦੀ
ਵੇਲਣ।
ਬੇਲਣ।
ਜਿਹੜਾ ਮਸ਼ੀਨ ਨੂੰ ਗਰਾਰੀ ਹੈ ਰੁੱਗ ਚੱਕਣੇ ਵਾਲੀ, ਇੱਕ ਨੇ ਉਹਦੀ ਗੰਨਾ ਖਿੱਚਣ ਵਾਲੀ, ਉਹ ਬੜੀ ਆ ਫਿਰ ਬਿੱਲ ਆ ਯਾਰ।
ਹਾਂ। ਹਾਂ। ਹਾਂ, ਉਹਦਾ ਕੰਨ ਜਿਹਾ ਟੁੱਟ ਗਿਆ ਇੱਕ ਸਾਈਡ ਤੇ।
ਉਹ ਕੰਨ ਜਿਹਾ ਟੁੱਟ ਗਿਆ ਇੱਕ ਵਾਰ।
ਉਹ ਪਾਉਣੇ ਨੂੰ ਕਹਿੰਦੇ ਟਾਈਮ ਨਹੀਂ ਲੱਗਿਆ, ਉਹ ਬਾਹਰ ਕੱਢਣ ਨੂੰ ਬਹੁਤ ਟਾਈਮ ਲੱਗ ਗਿਆ।
ਉਹ ਤਾਂ ਇੱਕ ਇੰਨਾ ਵੀ ਇਹਨਾਂ ਦੇ ਕੋਲ ਪਈ ਦੀ ਕਹਿੰਦੇ ਉਰੇ, ਜੇ ਆਉਣੀ ਤੇ ਇਹ ਬੰਬੇ ਤੇ ਆਉਣੀ ਦੀ, ਫੇਰ ਉਹੀ ਦੇਖ ਲੈ ਤੂੰ।
ਹਾਂ, ਤਾਂ ਚੱਲ ਗਈ। ਬੰਬੇ ਦੇ ਅੱਜੇ ਨਹੀਂ ਦੀ।
ਫਿਰ ਆਉਂਦੀ ਵੀ ਹੋਣੀ ਕੋਈ ਕਿਸੇ ਬੜੇ ਸਮਾਨ ਪਰੇ ਹੋਣੀ ਹੈ, ਜੇ ਸਮਾਨ ਬੜਾ ਇੱਥੇ ਨਹੀਂ ਮਿਲਦੀ ਹੈ ਕਿਤੇ।
ਪਈ ਤੀ। ਹੂੰ।
ਟਰੈਕਟਰ ਕੋ ਭਰਿਆਉਣੀ ਸੀ।
ਉਹ ਚੱਲ ਇੱਥੇ ਪਿਆ ਤਾਂ ਇਹਨਾਂ ਕੋਲ ਸਵੇਰ ਪਾਰਟ ਪਹਿਲਾਂ ਉਹਦੇ ਵਿੱਚ ਚੱਕ ਕੇ ਪਾਤੀ, ਫਿਰ ਵੀ ਮੰਗਾ ਕੇ ਰੱਖ ਲੈਣੀ ਚਾਹੀਦੀ ਚੀਜ਼ ਹੋਰ।
ਉਹ ਟਰੱਕ ਨੇ ਦੇ ਲਾ, ਟਰੱਕ ਨੇ ਕਿੰਨੀਆਂ ਚਾਰ ਰਾਤਾਂ 'ਚ ਪਹੁੰਚਣਾ ਹੁੰਦਾ ਘੱਟ ਤੇ ਘੱਟ ਉਰੇ।
ਹਾਂ
ਹੋਰ ਉਹ ਕੋ ਜਹਾਜ਼ ਪਰਾਉਣੀ ਦੀ।
ਵੀ ਚੱਲ ਵਧੀਆ ਚੱਲ ਪਿਆ ਹੁਣ ਵੀ, ਜਿਹਨੇ ਰਾਤ ਕੱਟ ਉਹਨੂੰ ਪਤਾ ਲੱਗਦਾ ਹੁਣ ਜੱਗ ਤਿੰਨ ਰਾਤਾਂ ਲਾਤੀਆਂ।
ਜੱਗੇ ਤੇ ਮੱਲੋ ਮੱਲੀ ਤਿੰਨ ਲਾਤਾਂ ਲੱਗ ਗਈਆਂ ਬਿਨਾਂ ਗੱਲ ਤੇ ਹੀ। ਸਰਬਜੀਤ ਆਏ ਆ, ਉੱਥੇ ਖੜਾਇਆ ਆ ਤਾਂ।
ਉਹ ਖੜਾਇਆ ਇਹਦਾ, ਉਹ ਜੱਗਾ ਨਹੀਂ ਛੱਡਦਾ ਬਾਈ ਜੀ ਸੁਣੀ ਵੀ ਠੀਕ ਆ।
ਹਾਂ, ਚਲੋ ਹੁਣ ਟਾਈਮ ਵੀ ਨਹੀਂ ਹੈ ਮਾਹਰ ਛੱਡਣੇ ਦਾ।
ਬਾਕੀ ਟਾਈਮ ਵੀ ਨਹੀਂ ਹੈਗਾ ਬਾਈ, ਹੁਣ ਤੇਰੇ ਸਾਹਮਣੇ ਹੀ ਹੈ।
ਤੈਨੂੰ ਪਤਾ ਉਹ ਸਰਹੰਦ ਦੇਖਿਆ ਟਰੈਕਟਰ ਨਹੀਂ ਚੋਰੀ ਹੋਇਆ।
ਟਰੈਕਟਰ ਚੋਰੀ ਹੋ ਗਿਆ ਤਾਂ ਮਿਲ ਗਿਆ।
ਚੱਲ ਮਿਲ ਗਿਆ ਉਹ, ਪਰ ਉਹ ਥੋੜਾ ਜਿਹਾ ਵਾਇਰਲ ਜ਼ਿਆਦਾ ਹੋ ਗਿਆ ਤਾਂ ਮਿਲ ਗਿਆ।
ਹਾਂ ਚੱਲ ਵੈਲ ਤਾਂ ਹੁਣ ਚੀਜ਼ ਹੋ ਜਾਂਦੀ ਹੈ। ਚਲੋ ਯਾਰ ਇਹੋ ਜਿਹੇ ਕੰਮ ਨਹੀਂ ਹੋਣੇ ਚਾਹੀਦੇ ਨਾ, ਫਾਇਦਾ ਵੀ
ਹੂੰ, ਐਂ ਤਾਂ ਇੰਟਰਨੈਟ ਦਾ ਫਾਇਦਾ ਵੀ ਆ।
ਹਾਂ ਹਾਂ।
ਹੈਗਾ ਹੈ
ਨਹੀਂ ਕਿੱਥੇ ਲੱਭ ਲੈਂਦਾ ਉਹ, ਉੱਥੇ ਇੰਨੇ ਟਰੈਕਟਰਾਂ 'ਚ ਕੌਣ ਕਿਹਦਾ ਦੇਖਦਾ, ਹੁਣ ਦੇਖਿਆ ਹੀ ਜ਼ਿਆਦਾ।
ਨਹੀਂ। ਧੰਨ ਤੂੰ ਉਹ ਦੇਖ ਜਿਹੜੇ ਖੋਲ ਕੇ ਲੈ ਗਏ ਟਰਾਲੀ ਦੇ ਗੈਲ ਤੇ ਖੋਲ ਕੇ ਲੈ ਗਏ ਬੰਦੇ, ਹਨਾ ਵੀ।
ਹੂੰ।
ਚੱਲ ਬਹੁਤ ਵਧੀਆ, ਜਾਣੀ ਹੁਣ ਠੰਡ ਵਾਲਾ ਉਹੋ ਜਿਹਾ ਰਿਹਾ ਨਹੀਂ।
ਤੂੰ ਐਂ ਦੇਖ ਲਈ ਮਾਸੜ, ਹਰੇਕ ਸਾਲ ਜਾਂਦੇ ਆਪਾਂ, ਹਰ ਸਾਲ ਇਹ ਅਸੀਂ ਇਹੋ ਜਿਹੇ ਪਿੰਡ ਦੇਖਦੇ ਜਿਹੜੇ ਪਹਿਲੀ ਵਾਰ ਸੁਣੇ ਹੈ। ਬਿੰਦਰ ਤੁਹਾਨੂੰ ਦਿਖਾਏ ਵੀ ਆ।
ਉਹ ਆਹ ਆਪਣੇ ਏਰੀਏ ਵਿੱਚ ਹੁਣ ਕਿੱਥੇ ਕਿੱਥੇ ਦੇ ਬੰਦੇ ਸਾਨੂੰ ਆ ਕੇ ਮਿਲੇ ਐ।
ਹੂੰ।
ਜਦੋਂ ਪਿੰਡ ਦੱਸਦੇ ਸਾਨੂੰ ਉੱਪਰ ਹੀ ਲੱਗਦਾ ਪਹਿਲਾਂ ਪਿੰਡ ਵੀ ਜਿਹੜਾ ਬੰਦਾ ਸਾਨੂੰ ਪਹਿਲਾਂ ਕੋਈ ਬਾਈ ਮਿਲਿਆ, ਉਹ ਤਾਂ ਸਾਨੂੰ ਪਹਿਲੀ ਵਾਰ ਮਿਲਿਆ ਹੀ ਨਹੀਂ ਆ ਕੇ।
ਹੂੰ। ਹੂੰ। ਹੂੰ।
ਜਿਹੜੇ ਇੱਕ ਦੋ ਹੈਗੇ ਤੇ ਉਹ ਸਾਡੇ ਉੱਥੇ ਪਹੁੰਚੇ ਨਹੀਂ ਹੈਗੇ।
ਹੂੰ।
ਧੰਨਵਾਦ ਅਸੀਂ ਕਰਦੇ ਹਾਂ ਬਾਈ ਦਾ ਜਿਹੜਾ ਫਗਵਾੜੇ ਦਾ ਤਾਂ ਜੀਤਾ ਮਾਨ, ਉਹਨਾਂ ਆਪਣੇ ਬੰਦੇ ਵੀ ਸੇਵਾ ਨੂੰ ਲਾਏ ਵੇ ਤੇ
ਹੂੰ।
ਹੂੰ।
ਹਾਂ,
ਬਹੁਤ ਬਾਈ ਨਾਲ ਉਹ ਕਰਿਆ, ਸਾਰੀ ਦਿਹਾੜੀ ਉਹ ਸਾਡੇ ਕੋਲ ਰਿਹਾ ਹੈ।
ਸਾਡੀ ਸਾਰੀ ਰਿਹਾ। ਹੂੰ।
ਵੀ ਬਹੁਤ ਧੰਨਵਾਦ ਆ ਬਾਈ। ਬੰਦਾ ਇੱਥੇ ਇੱਕ ਕਾਕਰੋਂ ਸੀਗਾ, ਆਪਣੇ ਇਲਾਕੇ ਦਾ ਹੀ ਦਾ।
ਹੂੰ, ਕਾਕਰੋ, ਹਾਂ।
ਹਾਂ, ਕਲਾਰਾ ਦੇ ਕਨਾਲ ਮਾਜਰਾ ਮਲਕੀਤ ਸਿੰਘ ਦੇ ਰਿਸ਼ਤੇਦਾਰੀ ਵਿੱਚ ਇਹਦਾ, ਉੱਥੇ ਮਲਕੀਤ ਸਿੰਘ ਨਾਨਕੇ ਆ।
ਕਲਾਰ ਕਲਾਰ ਮਾਜਰਾ। ਹੂੰ।
ਬਹੁਤ ਉਹਨਾਂ ਵੀ ਉਹ ਕਰਿਆ ਵੀ ਪਤਾ ਨਹੀਂ ਉਹਨਾਂ ਨੂੰ ਆਇਆ ਵੀ ਸਾਨੂੰ ਪਤਾ ਨਹੀਂ ਕਿਆ ਰੱਬ ਮਿਲ ਗਿਆ
ਹੂੰ,
ਹੂੰ।
ਵੀ ਇੰਨਾ ਪਿਆਰ ਕਰਦੇ ਬਾਈ।
ਉਹੀ ਗੱਲ ਆ।
ਬਾਕੀ ਹੁਣ ਤੂੰ ਮਾਰਿਆ ਖੇਤ ਤੱਕ ਨਹੀਂ ਕਿਹੜਾ, ਮੈਂ ਤਾਂ ਜਾਣਾ ਇੱਧਰ ਨੂੰ 2-3 ਦਿਨ ਬਾਅਦ ਦੇਖ ਲੈ, ਫਸਲ ਵੀ ਉੱਪਰੀ ਜੀ ਲੱਗਦੀ ਹੈ ਜਾ ਕੇ।
ਹੂੰ। ਛਟੀਆਂ ਹੀ ਸਾਂਗੀਆਂ ਹੋਈਆਂ, ਉਹਨਾਂ ਦੇ ਭਰੀਆਂ ਪਾਉਣੀਆਂ, ਆਹੀ ਨਹੀਂ ਹਟਦਾ।
ਮਿੱਲ ਵਾਲੇ ਕਹਿੰਦੇ ਹੁਣ ਤੇਰੀ ਪਰਚੀ ਪੁਰਚੀ ਤਾਂ ਆ ਗਈ ਕਿ ਨਹੀਂ ਹਲੇ?
ਪਰਚੀ ਤਾਂ ਆ ਗਈ ਬਸ, ਤੁਹਾਨੂੰ ਹੁਣ ਕਿਆ ਦੱਸਾਂ ਬੰਦਿਆਂ ਦਾ, ਅੱਜ ਕਹਿੰਦੇ ਤੇ।
ਚੱਲ ਘੱਟ ਤਾਂ ਹੋ ਜੂ, ਹੁਣ ਤਾਂ ਕਹਿੰਦੇ ਲੇਟ ਲੂਟ ਲੈ ਲੈਂਦੇ ਜੇ 5-7 ਦਿਨ ਲੇਟ ਹੋ ਗਈ।
ਹੂੰ। ਹੂੰ।
ਚੱਲ ਮੀਂਹ ਕਰਕੇ ਬਹੁਤ ਲੇਟ ਹੋ ਜਾਣਾ ਕੱਲ੍ਹ ਨੂੰ, ਜੇ ਮੀਂਹ ਜ਼ਿਆਦਾ ਪੈ ਗਿਆ
ਮੀਂਹ ਕਰਕੇ ਵੀ ਬਸ।
ਹਾਂ ਯਾਰ ਜੇ ਮੀਂਹ ਜੇ ਵੀ ਦੱਸਿਆ ਰਾਤ ਨੂੰ, ਕੱਲ ਨੂੰ ਪੈ ਕੇ ਹੋਰ ਲੇਟ ਹੋ ਜਾਣੀ ਹੈ ਨਾ।
ਕੰਮ ਰੁਕੇ ਜਾਣਾ।
ਚੱਲ ਮੈਂ ਤਾਂ 150 ਭਰੇ, ਮੇਰੇ ਤਾਂ ਬਾਹਰ ਹੀ ਲੱਤ ਹੋ ਜੂਗੀ, ਉਹ ਕੱਢਣੇ ਵਾਲੇ ਚਾਹੀਦੇ ਬਸ।
ਹਾਂ ਹਾਂ।
ਹਾਂ ਪਰ ਤੇਰੀ ਅੱਧੀ ਕੁ ਤਾਂ ਭਰੀ ਵੀ ਹੈਗੀ।
ਹਾਂ, ਮੈਂ ਬੂਟੇ ਵਾਲੀ ਕਢਾਈ ਹੋਈ ਅੱਧੀ। ਬਾਕੀ ਦੇਖਦੇ ਆ ਕਿਆ ਬਣਦਾ।
ਇਹ ਵੀ ਹੈ।
ਮੇਰੇ ਵੀ ਅੱਜ ਕਹਿੰਦੇ ਵੱਢਣ ਆਉਂਗੇ, ਵਧੀਆ ਨਾ ਆਉਣ ਅੱਜ ਵੱਢਣ, ਜੇ ਕੱਲ੍ਹ ਨੂੰ ਜ਼ਿਆਦਾ ਪੈ ਗਿਆ ਫਿਰ ਆਏ ਵੀ ਖਾਣੀ ਰੁਕਣਾ ਪੈਣਾ 4 ਦਿਨ।
ਹੂੰ।
ਦੇਖ ਲੈ ਬਾਈ, ਕੁਛ ਨਹੀਂ ਪਤਾ, ਮੀਂਹ ਤਾਂ ਜਣੀ ਪੈਣਾ ਹੀ ਪੈਣਾ ਬੰਦਾ, ਜੇ ਅੱਜ ਰਾਤ ਨੂੰ ਪਿਆ ਕੱਲ ਨੂੰ ਪੈ ਜਾਣਾ ਮੀਂਹ ਨਾ ਤਾਂ ਪੈਣਾ।
ਪਹਿਲਾਂ ਮੀਂਹ ਤਾਂ ਪਊਗਾ। ਹੂੰ ਹੂੰ।
ਪੈਣਾ ਚਾਹੀਦਾ।
ਜਿਹੜੇ ਹਿਸਾਬ ਨਾਲ ਬੱਦਲ ਆ, ਮੈਨੂੰ ਇਹ ਲੱਗਦਾ ਵੀ ਹੋਣਾ ਹੀ ਅੱਜ ਨਾ।
ਹਾਂ ਹਾਂ।
ਬੱਦਲ ਦੇਖੋ ਬਾਈ, ਚੈੱਕ।
ਬੱਦਲ ਹੁੰਦਾ ਜਾਂਦਾ ਗਾੜਾ ਬਹੁਤ, ਤਾਂ ਉਹਨਾਂ ਹੀ ਠੰਡ ਜ਼ੋਰ ਫੜਦੀ ਜਾਈ ਜਾਂਦੀ ਆ।
ਹੂੰ। ਹੂੰ।
ਬਾਕੀ ਹੈ ਜ਼ਰੂਰੀ ਆ ਮੀਂਹ।
ਸਵੇਰੋਂ ਜਿਹੜੇ ਹਿਸਾਬ ਨਾਲ ਲੱਗਿਆ ਤਾਂ ਮੈਨੂੰ ਲੱਗਦਾ ਨਹੀਂ ਤਾਂ ਵੀ ਹਟ ਜੂਗਾ, ਪਰ ਹਟ ਗਿਆ।
ਹਾਂ,
ਵਿੱਚ ਨੂੰ ਧੁੱਪ ਵੀ ਨਿਕਲ ਆਈ ਦੀ।
ਹਾਂ।
ਧੁੱਪ ਨਿਕਲੀ ਦੀ, ਧੁੱਪਾਂ ਨਿਕਲੀ ਜਦ ਮਹਲਾ ਹੁਣ ਪਾ ਕੇ ਆਉਂਦਾ ਰਹੇ ਜਾ ਆ, ਫੇਰ ਹੋ ਗਿਆ ਕਲਾ ਨਹੀਂ ਰਹਿ ਬੰਨ ਵਿਹੜੇ ਆਉਣਾ ਕੰਮ, ਉਹਦੇ ਬਾਅਦ ਕੱਖ ਕੰਡਾ ਕਰਕੇ ਫਿਰ ਰਜਾਈ 'ਚ ਵੜਦੇ ਆ
ਹਾਂ। ਹੂੰ।
ਹੂੰ ਹੂੰ।
ਹੁਣ।
ਬਾ ਆ ਗਿਆ ਹੁਣ, ਆ ਗਏ ਦਿਨ ਉਹ ਬਾਈ, ਪਤਾ ਹੀ ਨਹੀਂ ਲੱਗਣਾ ਦਿਨ ਆ ਕਿ ਰਾਤ ਆ।
ਬਸ ਬਸ ਬਸ, ਹੁਣ ਤੱਕ ਮਲੂਮ ਧੁੰਦ ਪਈ ਹੋਈ ਨਹੀਂ ਹੈਗੀ ਯਾਰ।
ਹੁਣ ਤੱਕ ਨਹੀਂ ਤਾਂ ਮਲੂਮ ਦਿੱਤਾ। ਹੂੰ।
ਨਹੀਂ 15 15 ਦਿਨ ਸੂਰਜ ਦੇਖ।
ਧੁੰਦ ਤਾਂ ਬਾਈ ਕੱਲੇ ਦੇਖੀ ਆ ਉੱਥੇ ਫਤਿਹਗੜ੍ਹ।
ਹਾਂ, ਫਤਿਹਗੜ੍ਹ ਸਾਹਿਬ ਦੇਖੀ ਧੁੰਦ।
ਹਾਂ, ਨਹੀਂ ਦੇਖੀ ਹੋਣੀ ਧੁੰਦ।
ਮੈਨੂੰ ਬਾਈ ਦਾ ਸਵੇਰੋਂ ਫੋਨ ਆਇਆ, ਕਹਿੰਦਾ ਮਸਲ ਕਿੰਨਾ ਕੁ ਮੀਂਹ ਪੈਂਦਾ? ਮੈਂ ਕਿਹਾ ਲੱਗੀਆਂ ਭੂਰ ਜੀ ਪੈਣ ਕਰੀ। ਕਹਿੰਦਾ ਅਸੀਂ ਮਲੇਰਕੋਟਲੇ ਵਾਲੇ ਬੋਰਡ ਤੇ ਸਾਡੇ ਬਹੁਤ ਪੈ ਗਿਆ ਮੀਂਹ।
ਅੱਛਾ।
ਮਲੇਰਕੋਟਲੇ ਕਹਿੰਦਾ ਜ਼ਿਆਦਾ ਪੈ ਗਿਆ ਉਧਰ ਨੂੰ ਵੀ।
ਹੂੰ। ਆ ਮੈਂ ਲਾਈਵ ਵੀ ਦੇਖਦਾ ਤਾਂ ਹੁਣ ਉੱਥੇ ਦਾ ਸ਼੍ਰੀ ਫਤਿਹਗੜ੍ਹ ਸਾਹਿਬ ਦਾ, ਪਤਾ ਨਹੀਂ ਭੀੜ ਕਰਕੇ ਨਹੀਂ ਦਿਖਿਆ, ਮੈਨੂੰ ਦਿਖਿਆ ਨਹੀਂ ਵੀ ਮੀਂਹ ਪਿਆ ਹੋਇਆ।
ਹੁਣ ਪਤਾ ਨਹੀਂ ਨਾ ਕਿੱਥੇ ਪੈ ਜਾਣਾ। ਉਹ ਉੱਥੇ ਤਾਂ ਕੱਲ ਬੰਦਰ ਪੁੱਛ ਲਿਆ ਸੀ ਜਦ ਉਧਰ ਨੂੰ ਗਏ ਬਾਈਆਂ ਦੇ ਘਰ, ਉਹ ਪਾਣੀ ਵਾਲੀ ਟੈਂਕੀ ਘਰ ਪਾਣੀ ਛਿੜਕਤਾ ਉਹਨਾਂ ਨੇ।
ਹਾਂ
ਹੂੰ।
ਇੰਨੀ ਤਾਂ ਗਰਦ ਵੀ ਨਹੀਂ ਧੁੜਦੀ ਹੈਗੀ ਨਾ, ਉਹ ਟਾਈਮ ਤਾਂ ਛਿੜਕਣਾ ਚਾਹੀਦਾ ਹੈਗਾ।
ਹਾਂ ਹਾਂ।
ਬੁਰਾ ਹਾਲ ਹੋ ਗਿਆ, ਇੰਨੇ ਚਿਗੜੀ ਪੈਰਾਂ ਗਲ ਲਿਬੜ ਕੇ ਲੋਕ ਕੱਪੜੇ ਲਿਬੜ, ਬੁਰਾ ਹਾਲ ਉੱਥੇ।
ਚਿਕੜੀ ਨਾਲ ਉਹ
ਚੱਲ ਸੰਗਤ ਤਾਂ ਫੇਰ ਵੀ ਘੁੰਮੀ ਜਾਂਦੀ ਉਹ ਜਿਹੜੇ ਲੰਗਰ ਲੰਗਰ ਕੱਚੇ ਕੁੱਚੇ ਜੇ, ਬਹੁਤ ਬੁਰਾ ਹਾਲ ਹੋ ਜਾਂਦਾ ਉੱਥੇ ਬੈਠਣਾ ਬੈਠਣਾ।
ਹਾਂ, ਲੰਗਰਾਂ ਦਾ ਬਹੁਤ ਔਖਾ, ਲੰਗਰ ਤਾਂ ਜ਼ਿਆਦਾ ਕੱਚੇ ਵਿੱਚ ਹੀ ਹੈ ਬਾਈ।
ਹਾਂ ਹਾਂ ਹਾਂ।
ਜਿੱਥੇ ਪੈਰ ਰੱਖਤਾ ਤੇ ਉਹ ਖਤਮ ਉੱਥੇ ਬਸ ਫਿਰ।
100 ਵਿੱਚ ਤੇ 80% ਲੰਗਰ ਨਾ ਕੱਚੇ ਵਿੱਚ ਲੱਗੇ ਹੋਏ, ਟੈਂਟ ਦੇ ਥੱਲੇ ਲੱਗੇ ਹੋਏ ਆ।
ਕੱਚੇ। ਹੂੰ।
ਹੂੰ ਹੂੰ।
20% ਜਿਹੜੇ ਟੀਨਾਂ 'ਚ ਲੱਗੇ ਪਏ ਪੱਕੀ ਜਗ੍ਹਾ, ਉਹਨਾਂ 'ਚ ਵੀ ਫਿਰ ਔਖਾ ਹੋ ਜਾਂਦਾ, ਮੀਂਹ ਪੈਣ ਲੱਗਾ ਸਾਰਾ ਉੱਥੇ ਵੜ ਜਾਣਾ ਜਾ ਕੇ।
ਇੱਕ ਹਾਂ, ਹੁਣ ਬਾਬਾ ਸ਼੍ਰੀ ਚੰਦ ਦੇ ਟੈਂਟੇ ਲਾਇਆ ਹੋਇਆ,
ਹਾਂ
ਹਾਂ
ਉਹ ਪੱਕਾ ਸਾਰਾ
ਹਾਂ।
ਹਾਂ, ਪੱਕਾ ਜਿਹੜੇ ਜਿੱਥੇ ਰੰਗ ਦੇ ਛਕਣਾ।
ਪਰ ਵਿਹੜੇ 'ਚ ਟੈਂਟ ਲਾਇਆ ਉਹਨਾਂ ਨੇ।
ਹੁਣ ਕੱਲ ਆਪਾਂ ਨੇ ਲਾਇਆ, ਆਪਾਂ ਰੜੇ 'ਚ ਲੱਗਿਆ ਪਤਾ ਟੈਂਟ ਵੀ ਤਾਂ ਜੇ ਕਿਤੇ ਆਹ ਕੰਮ ਹੁੰਦਾ ਕਿੱਥੇ ਲੰਗਰ ਲਾਉਂਦਾ ਬੰਦਾ,
ਸਾਡੇ ਟੈਂਟ ਵੀ ਨਹੀਂ ਤਾਂ।
ਨਾ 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 ਬੈਠ ਨਹੀਂ।
ਚੱਲ ਬਰਤਾ ਤਾਂ, ਹਾਂ ਹਾਂ, ਬਰਤਾ ਤਾਂ ਲੰਦੇ ਭਰਦੇ ਕਿੱਥੇ।
ਸਾਡੇ ਭਾਰ ਵੀ ਨਹੀਂ ਤਾਂ ਹੁਣ ਅੰਦਰ ਬੈਠ ਕੇ ਭਰਦੇ ਕਿਤੇ।
ਹਾਂ।
ਇਹ ਚੀਜ਼ ਔਖਾ ਹੋ ਜਾਂਦਾ ਵੀ ਚਲੋ ਉਹਨੂੰ ਫਿਕਰ ਹੈਗਾ ਸਾਰਿਆਂ ਦਾ, ਕੱਢ ਦੇਣੀ ਉਹਨਾਂ ਦਿਹਾੜੀ।
ਹੂੰ। ਚੱਲੀ ਜਾਂਦਾ ਇੱਕਣਾ ਹੀ ਬਸ, ਅੱਗੇ ਪਿੱਛੇ ਹੋ ਜਾਂਦਾ ਸਾਰਾ ਕੁਝ।
ਬਾਕੀ ਹੁਣ ਤੇਰੇ ਸਾਹਮਣੇ ਦੁਕਾਨਾਂ ਵਾਲੇ ਬੈਠੇ ਆ, ਕਿੰਨਾ ਅਗਲੇ ਨੇ ਉੱਥੇ ਤੇ ਦੇਖਣਾ ਢਿੱਡ ਪਾੜਨਾ ਜਿਹਨਾਂ ਲੱਗੇ ਹੋਏ ਆਪਣਾ।
ਦੁਕਾਨਾਂ ਵਾਲੇ ਤਾਂ ਚੱਲ ਆਏ ਆ ਮਾੜੋ ਪ੍ਰਬੰਧ ਕਰਕੇ ਬੈਠਦੇ।
ਉਹ ਫਿਰ ਵੀ ਬਹੁਤ ਔਖਾ ਹੋ ਜਾਂਦਾ ਲੱਗੀ ਬਹੁਤ ਔਖਾ।
ਹੂੰ, ਆਹ ਔਖਾ ਤਾਂ ਹੋ ਜਾਂਦਾ।
ਜਿਹੜੇ ਆਪਣੇ ਲਾਗ ਵਾਲੇ ਕੋਟੀਆਂ 'ਚ ਵੇਚਦੇ ਆ, ਉਹਨਾਂ ਕੋਲ ਕਿਹੜੀ ਛੱਤ ਆ ਉਹਨਾਂ ਕੋਲ।
ਕਿਹੜੀ ਗੱਲ
ਹੂੰ।
ਵੀ ਚਲੋ ਬੰਦਰ ਇੰਨਾ ਵੀ ਉਹਨਾਂ ਨੇ ਕੋਟੀਆਂ ਨਾਲ ਦੂਏ ਮੰਜੇ ਪਰੇ ਪਈਆਂ ਤਾਂ ਜਦੋਂ ਲਿਫਾਫੇ 'ਚ ਬੰਦ ਕਰ ਲੈਣੀਆਂ।
ਹਾਂ, ਇਕੱਠੀਆਂ ਕਰਕੇ ਬੰਦ ਕਰ ਲੈਣੀਆਂ।
ਉਹ ਚਲੋ ਸਰ ਜਾਂਦਾ।
ਜਿਹਦਾ ਹੁਣ ਪੱਕਾ ਬੰਨ ਲਿਆ ਜਗਾੜ ਉੱਥੇ ਖੋਲ ਲਿਆ, ਉਹ ਔਖਾ ਇੰਨਾ ਸਮਾਨ ਇਕੱਠਾ ਕਰਨਾ।
ਹੂੰ, ਔਖਾ ਉਹ। ਹੂੰ।
ਬਾਕੀ ਇਹ ਜਿਹੜਾ ਹੈਗਾ ਨਾ ਇੱਕ ਦੋ ਦਿਨ ਦਾ ਕੰਮ, ਇਹ ਥੋੜ੍ਹਾ ਜਿਹਾ ਲੰਬਾ ਵਾਰ ਚੱਲਦਾ, ਲੰਬਾ ਹੁਣ ਸੰਗਰਾਂਦ ਦਾ ਚੱਲਦਾ।
ਹੂੰ।
ਹੂੰ।
ਚਲਾਉਂਦੇ।
ਇਹ ਤਾਂ ਹੋਰ ਵੀ ਥੋੜ੍ਹਾ ਚੱਲਣਾ ਚਾਹੀਦਾ, ਕੋਈ ਇਹੋ ਜਿਹਾ ਸਿਸਟਮ ਬਣੇ ਵੀ ਹਿਸਾਬ ਦੀ ਭੀੜ ਰਹੇ। ਹੁਣ 3 ਦਿਨ ਵਿੱਚ ਤਾਂ ਕੋਈ ਅੰਤ ਹੀ ਨਹੀਂ ਹੈਗਾ।
ਜਾਬੀ ਕੱਲ ਬਾਹਰ ਨਿਕਲ ਕੇ ਦੇਖ, ਉੱਥੇ ਟਰੈਕਟਰ ਖੜੇ ਦਾ ਖੜਾ, ਜਾਮ ਲੱਗੇ ਤਾਂ ਲੱਗਿਆ।
ਜਾਮ ਲੱਗੇ ਤੇ ਲੱਗੇ, ਜਾਮ ਲੱਗੇ ਤੇ ਲੱਗੇ।
ਚਮਕੌਰ ਦੀ ਕਿੰਨੀ ਭੀੜ ਦੀ ਗੱਲ।
ਚਮਕੌਰ ਸਾਹਿਬ ਵੀ ਭੀੜ ਬਹੁਤ ਹੀ ਹਲੇ
ਹੂੰ।
ਫੇਰ।
ਫਿਰ ਆਏ ਨਾ ਜਿਹੜੇ ਦੂਰ ਦੇ ਆਉਂਦੇ ਆ ਮਾਸੜ, ਉਹ ਕਹਿੰਦੇ ਹੁਣ ਆਏ ਹੋਏ ਤਾਂ ਹੈਗੇ ਆ, ਹੁਣ ਚੱਲ ਸ਼੍ਰੀ ਚਮਕੌਰ ਸਾਹਿਬ ਵੀ ਜਾਏ ਆਉਂਦੇ ਆ।
ਹਾਂ।
ਬਹੁਤ ਬਾਈ ਦੂਰ ਤੇ ਟਰਾਲੀਆਂ ਮਿੱਤੀਆਂ।
ਹੁਣ ਆਪਾਂ ਤਾਂ ਚਲੋ ਮਾਸੜ ਲੋਕਲ ਆ, ਹੁਣ ਜਿਹੜੇ ਦੂਰ ਤੇ ਆਉਂਦੇ ਆ
ਹੁਣ
ਹੂੰ ਹੂੰ
ਉਹਨਾਂ ਵਾਸਤੇ ਬਹੁਤ ਆ ਵੀ ਅਸੀਂ ਨੇੜੇ ਗਏ ਹੋਏ ਆ।
ਬਾਬਾ ਜੀ ਤੇਰੇ ਸਾਹਮਣੇ ਪਿੰਡਾਂ ਦੇ ਨਾਂ ਸੁਣੇ ਜੇ ਇਹ ਟਰਾਲੀਆਂ 'ਤੇ ਦੇਖੇ ਬੜੇ ਕਾਲਾ ਭੂਲਾ
ਹਾਂ, ਕਾਲਾ ਬੁੱਲਾ, ਹਾਂ, ਇੱਕ
ਹੂੰ।
ਨੌ
ਹੋਰ ਤਾਂ ਮੇਰੇ ਮੂੰਹ 'ਚ ਨਾ ਫਸੇ, ਪਤਾ ਨਹੀਂ ਕਿਆ ਤਾ, ਮੋਗੇ ਵੱਲ ਦਾ ਹੀ ਤਾ।
ਹਾਂ ਸਾਤੇ ਨੌ ਹੀ ਨਹੀਂ ਪੜ੍ਹਦੇ ਲਿਖੇ ਤਾਂ ਪੰਜਾਬੀ ਚ ਫੇਰ ਵੀ ਨਹੀਂ ਪੜ੍ਹਦੇ, ਇਹ ਜਿਹੇ ਨਾਂ ਲਿਖੇ ਹੋਏ।
ਹਾਂ,
ਹੁਣ ਅਸੀਂ ਆਪਣੇ ਇਲਾਕੇ 'ਚ ਮੂੰਹ ਜ਼ਬਾਨੀ ਬੋਲਦੇ, ਸਾਨੂੰ ਐਂ ਲੱਗਦਾ ਵੀ ਖੈਰਾਬਾਦ ਆ, ਮਨਸੂਆ ਬਹੁਤ ਵਧੀਆ। ਪਰ ਜਦ ਉਹਨਾਂ ਨੇ ਦੇਖਣਾ ਵੀ ਖੈਰਾਬਾਦ, ਪਹਿਲਾਂ ਤਾਂ ਪੜ੍ਹਨ ਲੱਗੇ ਉਹਨਾਂ ਨੂੰ ਜੋੜ ਕੇ ਪੜ੍ਹਨਾ ਹੈ ਲੰਬਾ ਮਨਸੂਏ ਨੂੰ ਕੋਈ ਹੋਰ ਹੀ ਪੜ੍ਹੂਗੇ।
ਹਾਂ ਹਾਂ, ਖੈਰਾਬਾਦ। ਹਾਂ,
ਹੈਂ, ਇੱਥੇ ਸਾਡੇ ਲਿਖਣੇ ਵਾਲੇ ਨੇ ਉਲਟ ਲਿਖਿਆ ਹੋਇਆ, ਮਨਸੂਹਾ ਕੋਈ ਹੋਰ ਹੀ ਲਿਖਿਆ ਹੋਇਆ।
ਉਹ ਇਹ ਹਾਂ, ਮਨਸੂਆ ਮਨਸੂਈ, ਇਹ ਵੀ ਇਹਦੇ ਦਾ ਫਰਕ ਪੈ ਜਾਂਦਾ।
ਹਾਂ, ਵੀ ਲਿਖਣੇ ਵਾਲਾ ਕੋਈ ਹੋਰ ਲਿਖਦਾ। ਅਸਲ ਨੂੰ ਮਾਸ ਦਾ ਨਾਮ ਦੇਖੀਂਗੇ ਪੜ੍ਹ ਕੇ ਕਿਆ ਲਿਖਿਆ ਹੋਇਆ।
ਇੱਕ ਬਾਈ ਆਇਆ ਮੇਰੇ ਕੋਲ ਉੱਧਰ ਆਇਆ, ਕਹਿੰਦਾ ਸਾਡੇ ਉੱਧਰ ਮਾਲਾ, ਕਹਿੰਦਾ ਅਸੀਂ ਕਹੀ ਮਾਲਾ ਵਾਲਿਆਂ ਨੇ ਇੱਥੇ ਲੰਗਰ ਲਾ ਲਿਆ।
ਹਾਂ, ਮਾਲਾ ਯਾਰ ਆਪਣਾ ਪਿੰਡ ਮਾਲਾ ਹੈ, ਉੱਥੇ ਸਿੱਧਾ ਹੀ ਆਪਣੇ ਪਿੰਡ ਦਾ ਪੂਰਾ ਹੀ ਨਾਮ ਲਿਖਿਆ ਮਾਲਾ, ਤੇਰਾ ਬੰਗੇ 'ਚ ਟੱਪ ਕੇ ਗਾਹਾਂ ਨੂੰ ਪਤਾ।
ਹੂੰ। ਹਾਂ ਮਾਲਾ।
ਹਾਂ ਹਾਂ,
ਇੱਕ ਹੋਰ ਹੈ ਇੱਧਰ ਵੀ ਮੋਗਾ, ਮੋਗੇ ਵੀ ਕਹਿੰਦਾ ਮਾਲਾ ਉਹ ਆਇਆ ਉਹਦਾ ਬਾਈ, ਕਹਿੰਦਾ ਮੈਂ ਵੀ ਕਹਿੰਦਾ ਸਾਡੇ ਪਿੰਡ ਨੇ ਲੰਗਰ, ਕਹਿੰਦਾ ਕਿਹੜੀ ਮਾਲਾ ਇਹ? ਫਿਰ ਮੈਂ ਦੱਸਿਆ ਮੈਂ ਇੱਥੇ ਬਾਈ ਰੋਪੜ ਕੋਲੇ।
ਬਾਈ ਕੱਲ੍ਹ ਮੇਰੇ ਪਿੱਛੇ ਵੀਡੀਓ ਬਣਾਉਂਦਾ ਤਾ, ਉਹ ਕਹਿੰਦਾ ਵੀ ਆਹ ਦੇਖੋ ਜੀ ਲੰਗਰ ਲੱਗਿਆ ਪਿਆ, ਵੀ ਜਿਹੜੇ ਮਾਲਾ ਵਾਲੇ ਆ ਯੂਟਿਊਬਰ ਉਹਨਾਂ ਦਾ ਲੰਗਰ ਲੱਗਿਆ ਪਿਆ ਕਰਕੇ ਉਹਨਾਂ ਗੱਲ।
ਹੂੰ
ਮੈਂ ਕਿਹਾ ਚੱਲ ਉਹਨਾਂ ਮਾਲਾ ਦਾ ਕਿਸੇ ਦਾ, ਮੈਂ ਮੁੜ ਕੇ ਪਿੱਛੇ ਦੇਖਿਆ, ਮੈਂ ਬ੍ਰੈਡ ਭਰਨ ਲੱਗਿਆ। ਜਦ ਮੈਂ ਦੇਖਿਆ ਪਿੱਛੇ, ਕਹਿੰਦਾ ਮਾਸਟਰ ਦੱਸ ਰਿਹਾ, ਪਹਿਲਾਂ ਉਹ ਬੋਲਿਆ ਨਹੀਂ ਹੈਗਾ, ਉਹਦੇ ਡਾਕਟਰ ਆਈ ਵੀ ਜਿਹਦੇ ਆਦਣ ਲੱਗ ਗਏ।
ਹੂੰ
ਮਾਂ ਭਾਈ ਹੁਣ ਤਾਂ ਮਾਸੜੇ ਆ ਸਾਰੇ ਤੇ ਹੁਣ ਨਾ ਦੋਗਾ ਵੀ।
ਹੂੰ, ਇਹ ਤਾਂ ਉਹ ਆ। ਹੂੰ ਹੂੰ, ਹੋਰ ਹੋਰ
ਹਾਂ, ਬਾਕੀ ਭਾਈ ਬਹੁਤ ਪਿਆਰ ਕਰਦੇ ਭਾਈ, ਚੜ੍ਹਦੀ ਕਲਾ ਰੱਖੇ ਸਾਰੇ। ਵੀ ਹੁਣ ਮੈਨੂੰ ਲੱਗਦੀ ਪਊਗੀ ਧੁੰਦ ਹਨਾ,
ਹੂੰ
ਆਊਗੀ
ਮੰਡ ਵਾਲੀ ਸਭਾ ਨੂੰ ਕੁਛ ਨਹੀਂ ਦੇਖਦਾ ਹੁੰਦਾ ਹੈਗਾ, ਕੋਈ ਨੇੜੇ ਆਉਂਦੀ ਜਾਂਦੀ ਹੁਣ।
ਜਾਂ ਇੱਕਣਾ ਹੁੰਦਾ ਮੰਡ ਦੀ ਸਭਾ ਨੂੰ।
ਹਾਂ, ਇੱਕਣ ਹੁੰਦਾ ਉਹ ਲਾਸਟ ਸਭਾ ਹੁੰਦੀ ਸਾਡੀ ਹਨਾ।
ਹੂੰ, ਉਹ ਵੱਡੇ ਹੁੰਦੇ।
ਹੂੰ ਹੂੰ।
ਹਾਂ,
ਪਹਿਲੇ ਦੀ ਅਸੀਂ ਕਹਿੰਦੇ ਵੀ ਸਭਾ ਹੁਣ ਸਾਰੇ ਲੰਘ ਲੀਆਂ, ਵੀ ਉਹ ਲਾਸਟ ਹੈ।
ਉਹ ਲਾਸਟ ਆ। ਹੂੰ
ਵੀ ਉੱਥੇ ਵੀ ਭਾਈ ਸਾਡੇ ਇਕੱਠ ਹੁੰਦਾ ਸੋਹਣਾ। ਬਾਈ ਮੈਨੂੰ ਇੱਕ ਮਿਲਿਆ ਤਾਂ ਕਹਿੰਦਾ ਅਸੀਂ ਉੱਥੇ ਆਉਂਦੇ ਹੁੰਦੇ ਆ, ਕਹਿੰਦਾ ਪਿਛਲੀ ਵਾਰ ਵੀ ਗਏ ਤੇ। ਮੈਂ ਕਿਹਾ ਪਿਛਲੀ ਵਾਰ ਮੈਂ ਮਿਲ ਕੇ ਨਹੀਂ ਆਇਆ ਮੈਨੂੰ।
ਹੂੰ ਹੂੰ
ਕਹਿੰਦਾ ਮੈਂ ਪੁੱਛਿਆ ਉੱਥੇ ਵੀ ਮਾਸਟਰ ਕਿੱਥੇ, ਕਹਿੰਦਾ ਉਹ ਕਹਿੰਦਾ ਵੀ ਹੈ ਨਹੀਂ, ਉਹਨੂੰ ਗਿਆ ਵਾ। ਮੈਂ ਕਿਹਾ ਵੀ ਤੁਸੀਂ 20 ਤਰੀਕ ਨੂੰ ਗਏ? ਕਹਿੰਦਾ ਨਹੀਂ, ਅਸੀਂ ਵਿਚਾਲੇ ਜੇ ਕਿਸੇ ਦਿਨ ਜਾਇਆ ਜੇ। ਆ ਤਾਂ 19 ਨੂੰ ਗਏ ਹੋਣੇ ਆ, ਫਿਰ 18 ਦੇ ਦਿਨ ਆਰੰਭ ਹੋਇਆ ਹੋਣਾ, ਮੈਂ ਆ ਗਿਆ ਹੋਣਾ ਡਿਊਟੀ ਲਾ ਕੇ।
ਹੂੰ।
ਵੀ ਇੱਕ ਨਾ ਫਰਕ ਹੈ, ਕਹਿੰਦਾ ਇੱਕ ਦਿਨ ਮਿਲ ਕੇ ਆਉਂਗਾ। ਮੈਂ ਕਿਹਾ ਠੀਕ ਹੈ।
ਚਲੋ ਬਾਈ ਠੀਕ ਆ ਜੀ, ਬਾਕੀ ਚੱਲਦੇ ਰਹਿਣੇ ਇੱਕਣੇ ਕੰਮ ਇਹ ਤਾਂ।
ਹਾਂ, ਇਹ ਤਾਂ ਚੱਲਦੇ ਰਹਿਣੇ ਆ। ਬਾਕੀ ਦਿਖਾਉਂਦੇ ਬਾਈ ਜੇ ਮੀਂਹ ਮੂੰਹ ਦਾ ਕਿਵੇਂ ਦਾ ਪ੍ਰੋਗਰਾਮ ਸਾਡੇ ਵੀ ਜਿਹੜੀ ਕਣਕਾਂ ਕੁਣਕਾਂ ਫਸਲ ਦਾ ਜਦ ਮੰਗਦੀ ਆ, ਇਹ ਤੇ ਥੋੜ੍ਹਾ ਡਿੱਕਾ ਪੈ ਜਾਂਦਾ।
ਹੂੰ
ਇੱਕ ਤਾਂ ਉੱਧਰ ਸੀਤੀ ਜੋੜ ਮੇਲੇ ਚੱਲਦੇ, ਉੱਥੇ ਔਖਾ ਹੋ ਜਾਣਾ।
ਨਹੀਂ ਚਾਹੀਦੀ ਆ।
ਇੱਕ ਗੰਨੇ ਗੁੰਨਿਆਂ ਦਾ ਜਿਹੜਾ ਮੇਲੇ 'ਚ ਘੜ ਕੇ ਜਾਣਾ, ਉਹ ਤਾਂ ਖੇਤਾਂ ਵਿੱਚ ਜਾਣਾ, ਟਰਾਲੀਆਂ ਦਾ ਔਖਾ ਹੁੰਦਾ ਥੋੜ੍ਹਾ ਨਿਕਲਣਾ।
ਹੂੰ, ਟਰੈਲੀਆਂ ਦਾ ਔਖਾ ਹੋ ਜਾਂਦਾ।
ਵੀ ਇਹ ਚੀਜ਼ ਤਾਂ ਜਿਹੜੀ ਚਲੋ ਰੋਡ ਦੇ ਨਾਲ ਕੁਛ।
ਹੁਣ ਕਾਹਤੇ ਮਸਲੇ ਤੇ ਦੋ ਤਿੰਨ ਦਿਨ ਦਾ ਮਿੱਲ ਖਾ ਗਿਆ, ਪਰਚੀ ਨਹੀਂ ਸਪਲਾਈ ਨਹੀਂ ਕੱਢੀ ਉਹਨੇ ਅੱਜ।
ਹਾਂ, ਪਰਚੀ ਨਹੀਂ ਸਪਲਾਈ ਨਹੀਂ ਕੱਢੀ ਹੈਗੀ ਉਹਨੇ। ਇੱਕ ਹੋਰ ਹੈ, ਜੇ ਮੀਂਹ ਪੈ ਗਿਆ ਘੜ ਹੋ ਜਾਣਾ ਗੰਨਾ, ਪਾਣੀ 'ਚ ਘੜ ਹੋ ਜਾਊਗਾ, ਪਰ ਉਹ ਜ਼ਿਮੀਂਦਾਰ ਨੂੰ ਮਾਰ ਪੈ ਜਾਣੀ ਹੈ।
ਹੂੰ,
ਉਹਨਾਂ ਭਈਆਂ ਤੇ ਰੇਟ ਚੱਕ ਦੇਣਾ, ਉਹ ਦੇਣਾ ਪੈਣਾ ਅਗਲੇ ਨੂੰ,
ਹੂੰ ਹੂੰ ਹੂੰ।
ਬਿਲਕੁਲ।
ਸਮਝਿਆ?
ਹੂੰ ਹੂੰ
ਉਹ ਫਿਰ ਮਾਰ ਜ਼ਿਮੀਂਦਾਰ ਨੂੰ ਪੈ ਜਾਂਦੀ ਹੈ। ਵੀ ਠੀਕ ਹੈ, ਚੱਲੀ ਜਾਣੇ ਕੰਮ ਬਾਈ ਇੱਥੇ।
ਇਹ ਤਾਂ ਹੈ।
ਇੱਥੇ ਨਹੀਂ ਤਾਂ ਕਹਿੰਦਾ ਸਾਰਾ ਕੁਝ ਹੀ ਛੱਡ ਦੇਣਾ। ਤੇ ਹੁਣ ਸਾਹਮਣੇ ਅੱਜ ਖਬਰ ਪੜ੍ਹੀ ਹੈ ਸਵੇਰੇ ਉੱਠ ਕੇ ਅਖਬਾਰ ਵਿੱਚ ਆਇਆ ਵੀ ਡਾਕਟਰ ਮਨਮੋਹਨ ਸਿੰਘ 9:51 ਮਿੰਟ ਵਿੱਚ ਚੜ੍ਹਾਈ ਕਰ ਗਏ।
ਹੂੰ,
ਹੂੰ।
ਚਲੋ।
ਦੇਖੋ ਇਹਦਾ ਬਾਈ ਜਾਣਾ ਕੋਈ ਰਾਜਾ ਜੇ ਕੋਈ ਕੁਛ ਵੀ ਹੈ, ਵੀ ਜਾਣਾ ਹੀ ਜਾਣਾ।
ਹੂੰ, ਸਭ ਨੇ ਜਾਣਾ, ਕੋਈ ਸਵੇਰ ਕੋਈ ਸ਼ਾਮ।
ਚਲੋ ਇੰਨਾ ਵੀ ਫਿਰ ਵੀ ਬਥੇਰੀ ਉਮਰ 91 ਸਾਲ ਦੇ ਹੋ ਗਏ ਤੇ
ਹੂੰ
ਹੂੰ ਹੂੰ।
ਵੀ ਠੀਕ ਹੈ, ਇੱਕ ਨਾ ਇੱਥੇ ਦਾ ਸਾਰਾ ਕੁਝ ਇੱਥੇ ਹੀ ਛੱਡ ਦੇਣਾ।
ਹੂੰ, ਚਲੋ ਠੀਕ ਹੈ ਜੀ।
ਹਾਂ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਇਹ ਪਹਿਲਾਂ
ਮੈਂ ਇੰਨਾ ਸੋਚਿਆ ਵੀ ਇਕੱਲੇ ਦਾ ਲੰਘ ਜਾਣਾ।
ਲਓ ਬਾਈ, ਮਿਲੋ ਮਾਸੜ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਇੱਧਰ ਬਾਈ ਸਾਬੀ ਬਾਈ, ਇੱਧਰ ਕੌਣ ਹੈ?
ਬਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਬਾਕੀ ਚੱਲ ਰਹੀ ਆ ਬਾਈ ਤਿਆਰੀ,
ਪੂਰੇ ਬਾਈ ਸਾਰੇ ਆਪਣੇ ਆਪਣੇ ਲੱਗੇ ਹੋਏ ਕੰਮ।
ਸਭ ਲੱਗੇ ਹੋਏ ਆ। ਇੱਧਰ ਪੂਰੀ ਲੱਗੇ ਹੋਏ ਆ, ਤੜਕ ਤੜਕਾ।
ਕਰਨ ਵੀ ਲੱਗਿਆ ਵਾ ਅੱਜ ਤਾਂ।
ਕਰਨ ਵੀ ਲੱਗਿਆ ਹੋਇਆ।
ਲਓ ਭਾਈ, ਉਹ ਦੇਖ ਉੱਧਰ ਸਾਰੀ ਕੋਈ ਕਾਸੀ ਨਾਲ, ਕੋਈ ਕਾਸੀ
ਕੋਈ ਕਾਸੀ ਨਾਲ ਬਾਈ, ਕੋਈ ਕਾਸੀ ਨਾਲ। ਉਹ ਜੱਗਾ ਬੈਠਾ ਬਾਈ, ਜੱਗਾ।
ਆਹ ਕਰਕੇ ਨਾ ਇਹਨੂੰ ਟਾਪੇ 'ਚ ਪਾ ਦਈਏ ਹੇਠਾਂ। ਰੇੜਾ ਪਿਆ ਗਿਆ।
ਨੂਰ ਮਹਿਲ
ਇਹਨੂੰ ਹੋਰ ਪਾਸੇ ਪਾ ਦੇਣਾ ਕਿਤੇ।
ਮਾਲ ਕਰਦੇ ਸਵਾਰ ਕੇ ਬਰੀਕ।
ਮੈਂ ਕਿਹਾ ਧੰਨ ਧੰਨ ਕਰਾ ਦੇਣੀ ਆ ਤੈਨੂੰ, ਸਵੇਰੇ ਖਾਂਦਾ ਕਰ ਦੇਣਾ।
ਹਾਂ
ਉਹ ਰਾਤ ਨੂੰ ਇਹੀ ਕੰਮ ਕਰਨਾ, ਅਸੀਂ ਕਿਹੜੇ ਸੌਣਾ ਅੱਜ
4 ਵਜੇ ਨੂੰ ਤੈਨੂੰ 4 ਵਜੇ ਨੂੰ ਖੜਾ ਦਾਂਗੇ।
ਹੈ।
ਮੈਂ ਸਵੇਰੇ 4 ਵਜੇ ਨੂੰ ਖੜਾ ਦੂੰਗੇ।
4 ਵਜੇ ਨੂੰ ਬਸ ਚੱਲਦਾ ਹੀ, ਅਸੀਂ ਕਿਹੜੇ ਹੱਥ ਕਢਾਉਣਾ।
ਹਾਂ, ਇਹ ਤਾਂ ਹੈ।
ਰੋਟੀ ਸਾਨੂੰ ਦੋ ਦੋ ਹੋਰ ਹੀ ਲਿਆ ਦਿਓ, ਉੱਪਰ ਗਾਜਰਾਂ ਦੀ ਉਹ ਸਬਜ਼ੀ ਪਈ ਉਹਦੇ ਤਰੀ ਤੁਰੀ ਵਾਲੇ ਨਾ ਦੇਖਿਓ ਬਸ।
ਆਹਾ,
ਉਹਦਾ ਲੰਗਰ 'ਚ ਛੱਕ ਕੇ ਆਉਣੇ ਪੈਣਾ ਪ੍ਰਸ਼ਾਦਾ ਤਾਂ।
ਲੰਗਰ ਚੱਲਦੇ ਟਿੱਬੀ ਸਾਹਿਬ ਵਾਲਿਆਂ ਦੇ, ਟਿੱਬੀ ਸਾਹਿਬ ਵਾਲਿਆਂ ਦੇ।
ਲੰਗਰ 'ਚ ਛੱਕ ਕੇ ਆਉਣਾ ਪੈਣਾ ਪ੍ਰਸ਼ਾਦਾ ਤਾਂ।
ਤੇ ਅੱਜ ਉਰੇ ਆ ਜਾਵੇ ਠੀਕ ਹੈ।
ਇਹਨਾਂ ਨੇ ਮਸ਼ੀਨ ਕਰਦੀ ਸੀ ਪਹਿਲਾਂ, ਗਰਮ ਹੋ ਗਈ ਉਹ।
ਹੈਂ,
ਪਹਿਲਾਂ ਮਸ਼ੀਨ ਕਰਦੀ ਸੀ ਇਹ।
ਯਾਰ ਚਾਹੀਦੀ ਆ ਮਸ਼ੀਨ ਹੈ।
ਮਸ਼ੀਨ ਵੀ ਲੱਗੀ ਵੀ ਆ। ਉਹ ਮਸ਼ੀਨ 'ਚ ਇੰਨਾ ਕੰਮ ਨਹੀਂ ਚੱਲਦਾ, ਮਸ਼ੀਨ ਦੇ ਬਰਾਬਰ ਆਪਾਂ ਕਰ ਰਹੇ ਸਾਰੇ ਹੀ।
ਅੱਛਾ, ਹਾਂ ਹਾਂ, ਬਿਲਕੁਲ ਬਿਲਕੁਲ।
ਸਮਝ ਲੈ ਇੱਕ ਮਸ਼ੀਨ ਹੋਰ ਲੱਗੀ ਵੀ ਆ।
ਹਾਂਜੀ, ਕਿਹੜੀ? ਇੱਧਰ ਬਾਈ ਸੇਵਾਦਾਰ ਲੱਗਿਆ ਹੋਇਆ।
ਸਤਿ ਸ੍ਰੀ ਅਕਾਲ ਜੀ।
ਪੂਰੀ ਪਿੱਠ ਕਾਹਦੇ ਕਰੀ ਬੈਠਾ ਸਾਡੇ ਪਾਸੇ?
ਮੇਰੀ ਬਣਦੀ ਨਹੀਂ।
ਅੱਛਾ, ਕੱਦੂਕਾਸ।
ਹੁਣ ਆ ਚੱਕ ਕੇ ਪਾ ਲਿਆ ਅੱਜ ਕੋਲ ਉਧਰ
ਹਾਂ, ਪਾ ਦੋ।
ਐ ਚੱਕ ਦੇ ਮੋਟੇ ਮੋਟੇ ਪੱਤੇ।
ਕੰਧ ਹੀ ਬਣਨੀ ਚਾਹੀਦੀ ਆ।
ਮੈਂ ਕਿੱਧਰ ਜੋੜਿਆ ਤੇ ਮੈਂ ਘੈਂਟ ਬੰਦਾ ਆਪਣਾ ਕਹਿਣਾ ਨਹੀਂ।
ਲੋ ਜੀ, ਮਿਲੋ ਦੁੱਲੇ ਨੂੰ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਦੁੱਲੇ ਉੱਠ ਖੜਿਆ?
ਉੱਠਣਾ ਹੀ ਪੈਣਾ ਦਾ ਬਾਈ ਹੁਣ।
ਹਾਂ
4 ਵੱਜ ਗਏ।
ਹਾਂ
ਉੱਠੇ ਵੇ ਤਾਂ ਬਾਈ 3 ਵਜੇ ਲੱਗੇ ਭਰਨ, ਤਾਂ ਕੰਮ ਪੂਰਾ ਹੋਣਾ।
ਹਾਂ,
ਥੋੜੇ ਜਿਹੀ ਭਰੇ ਹੋਏ ਤਾਂ ਕੁਝ ਵੀ ਪੈਕਟ ਨਹੀਂ ਭਰ ਹੋਏ ਬਾਈ। ਪਿਆ ਬਹੁਤ ਆ ਬਾਈ ਮਾਲ।
ਅੱਛਾ,
ਇਹ ਹਿਸਾਬ ਨਾਲ ਸ਼ਾਮ ਤੱਕ ਬੈਠਣਾ ਪੈਣਾ, ਇੱਕ ਨਹੀਂ 5 ਵਜੇ ਤੱਕ ਐਂ ਦੇਖ ਲਾ।
ਲੇਟ ਕੰਮ ਸ਼ੁਰੂ ਕਰਿਆ ਇਹਨਾਂ ਨੇ।
ਲੇਟ ਹੋ ਗਿਆ ਯਾਰ ਇਹ ਆਪਣਾ ਮਟੀਰੀਅਲ ਵਾਲਾ ਥੋੜਾ ਲੇਟ ਹੋ ਗਿਆ ਕੰਮ ਯਾਰ, ਉਹਦੇ ਨੇ ਥੋੜਾ ਲੇਟ ਕਰਤਾ, ਹੋਰ ਤਾਂ ਕੁਝ ਨਹੀਂ।
ਹਾਂ, ਇੱਧਰ ਸਾਡੇ ਵਿਚਕਾਰ ਨਿਰਮਲ ਸਿੰਘ ਜੀ।
ਨਿੰਮਾ ਬਾਈ। ਸਤਿ ਸ੍ਰੀ ਅਕਾਲ ਜੀ।
ਨਿੰਮੇ ਹੋਰ?
ਵਧੀਆ, ਵਧੀਆ ਐਨ ਬਾਈ। ਨਿੰਮਾ ਵੀ ਬਾਈ ਰਾਤ ਥੱਕ ਗਿਆ ਤਾਂ ਨਿੰਮਾ ਵੀ ਲੇਟ ਉੱਠਿਆ ਵਿਚਾਰਾ।
ਨਿੰਮਾ ਹੁਣ ਆਇਆ ਵਿਚਾਰਾ।
ਨਿੰਮਾ ਹੁਣ ਆਇਆ ਵਿਚਾਰਾ ਵੀ। ਉਮਰ ਵੀ ਹੋ ਗਈ ਨਿੰਮੇ ਦੀ ਹੁਣ, 50 ਸਾਲ ਦਾ ਨਿੰਮਾ ਵੀ ਭਾਈ।
ਉਮਰ ਦਾ ਕਿਆ ਚੱਕਰ ਆਊ?
ਨਹੀਂ, ਸਰੀਰ 'ਚ ਫਰਕ ਪੈਂਦਾ ਹੀ ਅਕਸਰ ਨੂੰ।
ਨੀਂਦ ਨਹੀਂ ਆਈ ਰਾਤ ਉਹਨੂੰ। ਹਾਂ।
ਹੁਣ ਸਾਡੇ
ਦੇ ਵੀ ਜੋਦਿਆ। ਇਹ ਦੋ। ਇੱਕ ਇੱਕ ਹੀ ਹੈ ਜੀ। ਆ ਚੰਗੀ ਹੋਈ ਹੈ। ਜਰਾ ਵੀ ਹੋ ਲੈ ਚੱਲ। ਚੱਲੀ ਜਾਓ, ਚੱਲੀ ਜਾਓ ਵੀਰ, ਅੱਗੇ ਚੱਲੀ ਜਾਓ ਜੀ। ਆਰਾਮ ਨਾਲ ਚੱਲੀ ਜਾਓ ਜੀ, ਅੱਗੇ ਅੱਗੇ ਹੋਈ ਜਾਓ ਜੀ। ਉਹ ਬਾਈ, ਟਰਾਲਾ ਸਿੱਧਾ ਹੋ ਗਿਆ, ਸਿੱਧਾ ਕਰਤਾ ਉਹਨੇ।